ਹਾਂ ਹਾਂ ਹਾਂ।
ਉਹਦੇ ਭਰਾ ਨੂੰ ਨਹੀਂ ਮਾਰਿਆ ਜਿੰਨੇ ਮਨੀ।
ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਪੁਲਿਸ ਵੱਲੋਂ ਜਿਹੜਾ ਪਨਿਆੜ ਬਾਈਪਾਸ ਹੈ, ਉੱਥੇ ਨਾਕਾਬੰਦੀ ਕੀਤੀ ਗਈ ਸੀ, ਜਿੱਥੇ ਦੌਰਾਨੇ ਚੈਕਿੰਗ ਤਿੰਨ ਸਸਪੈਕਟਡ ਬੰਦੇ ਜਿਹੜੇ ਸੀਗੇ, ਉਹਨਾਂ ਦੀ ਚੈਕਿੰਗ ਕੀਤੀ ਗਈ। ਉਹਨਾਂ ਦੇ ਕੋਲੋਂ ਪੁਲਿਸ ਨੂੰ ਦੋ ਵੈਪਨ, ਨਾਜਾਇਜ਼ ਪਿਸਟਲ ਜਿਹੜੇ ਆ, ਉਹ ਬਰਾਮਦ ਹੋਏ ਤੇ ਦੋ ਰਾਉਂਡ ਅਤੇ 1.5 ਗ੍ਰਾਮ ਹੈਰੋਇਨ ਤੇ 15,000 ਰੁਪਏ ਡਰੱਗ ਮਨੀ ਜਿਹੜੀ ਹੈ, ਉਹ ਬਰਾਮਦ ਹੋਈ ਸੀ। ਉਹ ਵਰਨਾ ਕਾਰ ਦੇ ਵਿੱਚ ਉਹ ਸਵਾਰ ਸੀਗੇ। ਉਹਨਾਂ ਦੀ ਜਦੋਂ ਪੁੱਛਗਿੱਛ ਕੀਤੀ ਗਈ ਔਰ ਇਨਵੈਸਟੀਗੇਸ਼ਨ ਫਰਦਰ ਕੀਤੀ ਗਈ ਹੈ, ਫਿਰ ਪਰਚਾ ਰਜਿਸਟਰ ਵੀ ਹੋਇਆ। 11/1/2024 ਦੀ FIR number 2 ਥਾਣਾ ਦੀਨਾਨਗਰ ਦੇ ਵਿੱਚ ਰਜਿਸਟਰ ਹੋਈ ਸੀ। ਉਹ ਡਿਊਰਿੰਗ ਇਨਵੈਸਟੀਗੇਸ਼ਨ ਇਹ ਚੀਜ਼ ਸਾਹਮਣੇ ਆਈ ਹੈ ਕਿ ਇਹ ਬੰਦੇ ਜਿਹੜੇ ਸੀਗੇ, ਇਹਨਾਂ ਨੇ ਹਥਿਆਰ ਇੱਕ ਮਨੀ ਮਾਊ ਨਾਮ ਦਾ ਜਿਹੜਾ ਬੰਦਾ ਹੈ, ਜੋ ਕਿ ਬਟਾਲਾ ਦਾ ਰਹਿਣ ਵਾਲਾ ਹੈ, ਉਹਦੇ ਕੋਲੋਂ ਇਹ ਹਥਿਆਰ ਲਏ ਸੀ ਤੇ ਪੁਲਿਸ ਨੇ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਮਣੀ ਨੂੰ ਵੀ ਅਰੈਸਟ ਕੀਤਾ ਹੈ। ਖਰਾਲਾ ਟੀ ਪੁਆਇੰਟ ਤੇ ਜਿਹੜਾ ਉਹਦੀ ਅਰੈਸਟ ਹੋਈ ਤੇ ਉਹਦੇ ਨਾਲ ਉਹਦੇ ਦੋ ਸਾਥੀ ਹੋਰ, ਮਹਿਤਾਬ ਸਿੰਘ ਜੋ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਬਲਰਾਜ ਸਿੰਘ ਜੋ ਵੀ ਤਰਨਤਾਰਨ ਦਾ ਰਹਿਣ ਵਾਲਾ ਹੈ, ਉਹਨੂੰ ਵੀ ਅਰੈਸਟ ਕੀਤਾ ਹੈ। ਉਹਨਾਂ ਦੇ ਕੋਲੋਂ ਵੀ ਪੁਲਿਸ ਨੂੰ ਦੋ ਹਥਿਆਰ ਹੋਰ ਬਰਾਮਦ ਹੋਏ ਤੇ ਜਦੋਂ ਮਨੀ ਦੀ ਪੁੱਛਗਿੱਛ ਕੀਤੀ ਗਈ ਤਾਂ ਇਹ ਗੱਲ ਸਾਹਮਣੇ ਆਈ ਕਿ ਉਹਨੇ ਮਹਾਰਾਸ਼ਟਰ ਤੋਂ ਕੁੱਲ 9 ਵੈਪਨ ਲੈ ਕੇ ਆਇਆ ਸੀ ਔਰ ਫਰਦਰ ਉਹਨਾਂ ਦੀ ਇਨਵੈਸਟੀਗੇਸ਼ਨ ਤੋਂ ਪੁਲਿਸ ਨੂੰ ਬਾਕੀ ਰਹਿੰਦੇ ਪੰਜ ਹੋਰ ਵੈਪਨ ਜਿਹੜੇ ਆ, ਉਹ ਬਰਾਮਦ ਹੋਏ। ਸੋ ਇਹ ਚੀਜ਼ ਜਿਹੜੇ ਪੰਜ ਵੈਪਨ ਔਰ ਟੋਟਲ ਜਿਹੜੇ ਹੈ 9 ਵੈਪਨ ਬਰਾਮਦ ਹੋਏ ਹੈ, 35 ਰਾਉਂਡ, ਜਿੰਦਾ ਰਾਉਂਡ ਬਰਾਮਦ ਹੋਏ ਹੈ, 10 ਮੈਗਜ਼ੀਨਸ ਮਿਲੀ ਹੈ। ਸੋ ਇਹਨਾਂ ਦੀ ਜਦੋਂ ਇਨਵੈਸਟੀਗੇਸ਼ਨ ਚੱਲੀ ਤਾਂ ਫਿਰ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਦੇ ਕਾਫੀ ਜ਼ਿਆਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ, ਪੰਜਵਾਂ ਦੇ ਅਗੇਂਸਟ ਪਰਚੇ ਰਜਿਸਟਰਡ ਹੈ ਪਹਿਲਾਂ ਵੀ ਤੇ ਇੱਕ ਵੱਡਾ ਹਾਦਸਾ ਹੋਣ ਤੋਂ ਟਾਲਿਆ ਗਿਆ।
ਸਰ, ਇਹਦੇ ਵਿੱਚ ਕੋਈ ਹਿੰਦੂ
ਮਣੀ ਮਾਊ ਜਿਹੜਾ ਹੈਗਾ, ਇਹਦੇ ਤੇ ਪਹਿਲਾਂ ਇੱਕ 2020 ਦੇ ਵਿੱਚ ਪਰਚਾ ਰਜਿਸਟਰ ਹੋਇਆ ਸੀ। ਇਹਨੇ ਇੱਕ ਮੁਕੇਸ਼ ਨਈਅਰ ਨਾਮ ਦੇ ਵਿਅਕਤੀ ਦਾ ਕਤਲ ਕੀਤਾ ਸੀ, ਜੋ ਕਿ ਇੱਕ ਸ਼ਿਵ ਸੈਨਾ ਦੇ ਲੀਡਰ ਦਾ ਬ੍ਰਦਰ ਸੀ। ਤਾਂ ਇਹ ਇਹਨਾਂ ਨੇ ਆਪਣੀ ਪਰਸਨਲ ਰੰਜਿਸ਼ਬਾਜੀ ਕਰਕੇ ਮਰਡਰ ਕੀਤਾ ਸੀ, ਜਿਸ ਕਰਕੇ ਇਹ ਜੇਲ੍ਹ ਗਿਆ ਸੀ। 4 ਸਾਲ ਇਹਨੇ ਜੇਲ੍ਹ ਦੇ ਵਿੱਚ ਕੱਟੇ ਆ। ਜੇਲ੍ਹ ਦੇ ਵਿੱਚੋਂ ਇਹ ਅਗਸਤ 2023 ਦੇ ਵਿੱਚ ਰਿਹਾ ਹੋਇਆ। ਉਸ ਤੋਂ ਪਹਿਲਾਂ ਇਹਦੇ ਕਾਫੀ ਲਿੰਕ ਬਣ ਗਏ ਸੀ, ਜੇਲ੍ਹ ਦੇ ਵਿੱਚ ਇਹਦੀ ਲੜਾਈਆਂ ਵੀ ਹੋਈਆਂ, ਜਿਸ ਕਰਕੇ ਇਹਦੇ ਤੇ ਹੋਰ ਪਰਚੇ ਰਜਿਸਟਰ ਹੋਏ ਸੀ। ਉਹ ਲਿੰਕਸ ਕਰਕੇ ਹੀ ਇਹ ਜੋ ਹੈ ਬਾਹਰ ਆ ਕੇ ਫਿਰ ਇਸਨੇ ਆਪਣਾ ਕ੍ਰਿਮੀਨਲ ਜਿਹੜੀ ਗਤੀਵਿਧੀ ਹੈ, ਉਹ ਸ਼ੁਰੂ ਕਰਤੀ।
ਸਰ, ਸਾਰਾ ਘੋਟਾਲਾ ਜੇਲ੍ਹ 'ਚ ਹੀ ਬਣਿਆ ਜੀ?
ਹਾਂ, ਨਹੀਂ, ਕੁਝ ਇਹਦੇ ਜੇਲ੍ਹ ਦੇ ਵਿੱਚ ਵੀ ਸੀਗੇ, ਕੁਝ ਇਹਦੇ ਪਹਿਲਾਂ ਦੇ ਵੀ ਸਾਥੀ ਹੈ, ਕਿਉਂਕਿ ਜੋ ਮਹਿਤਾਬ ਸਿੰਘ, ਇਹਦੇ ਤੇ 2000 ਦੇ ਵਿੱਚ ਵੀ ਪਰਚਾ ਰਜਿਸਟਰਡ ਹੈ। ਤੋਂ ਪਿਛਲੇ 22 ਸਾਲਾਂ ਦੇ ਵਿੱਚ ਇਹਦੇ ਖਿਲਾਫ ਚਾਰ ਪਰਚੇ ਰਜਿਸਟਰ ਹੋਏ ਹਨ, ਲੇਟੈਸਟ 2022 ਦਾ ਵੀ ਹੈ।
ਉਹਦਾ ਪਿਓ ਵੀ ਕ੍ਰਿਮੀਨਲ ਹੈ ਮਹਿਤਾਬ ਦਾ?
ਹਾਂਜੀ, ਮਹਿਤਾਬ ਪਿਓ ਦਾ ਨਾਮ ਹੈ, ਉਹਦਾ ਪੁੱਤਰ ਹੈਗਾ ਕਵਲਜੀਤ, ਉਹ ਵੀ ਕ੍ਰਿਮੀਨਲ ਹੈਗਾ, ਉਹਦੇ ਅਗੇਂਸਟ।
ਦੋਨੇ ਇਸ ਕੇਸ ਦੇ ਆਰੋਪੀ ਨੇ?
ਹਾਂਜੀ, ਦੋਨੋਂ ਇਸ ਕੇਸ ਦੇ ਵਿੱਚ ਆਰੋਪੀ ਹਨ ਤੇ ਇਹਨਾਂ ਨੇ ਛੱਤੀਸਗੜ੍ਹ ਰਾਏਪੁਰ ਦੇ ਵਿੱਚ ਵੀ NDPS ਦਾ ਕ੍ਰਾਈਮ ਕੀਤਾ ਸੀ, ਉੱਥੇ ਇਹਨਾਂ ਦੇ ਅਗੇਂਸਟ FIR registered ਹੈ, ਤਿੰਨਾਂ ਦੇ ਅਗੇਂਸਟ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹਨਾਂ ਦੀ ਆਪਸੀ ਰੰਜਿਸ਼ ਸੀ, ਫਿਰ ਕੋਈ ਵਾਰਦਾਤ ਨੂੰ ਵੀ ਅੰਜਾਮ ਦੇ ਸਕਦੇ?
ਇਹ ਉਸੇ ਦੀ ਤਿਆਰੀ ਕਰ ਰਹੇ ਸੀ, ਜਿਸ ਨੂੰ ਪੁਲਿਸ ਦੁਆਰਾ ਰਿਕਵਰ ਕਰਕੇ ਇਸ ਚੀਜ਼ ਨੂੰ ਰੋਕ ਲਿਆ ਗਿਆ ਹੈ, ਕਿਉਂਕਿ ਇਹਨਾਂ ਦੀ ਆਪਸੀ ਰੰਜਿਸ਼ਬਾਜੀ ਵੀ ਸੀਗੀ ਤੇ ਇਹ ਹਥਿਆਰ ਅੱਗੇ ਵੇਚਣਾ ਵੀ ਚਾਹ ਰਹੇ ਸੀ, ਹੋਰਾਂ ਨੂੰ ਵੀ ਸਪਲਾਈ ਕਰਨਾ ਚਾਹ ਰਹੇ ਸੀ, ਜਿਹਨੂੰ ਰੋਕਤਾ ਗਿਆ।
ਸਰ, ਇਹਨਾਂ ਕੋਈ ਮਹਿਲਾ ਵੀ ਸ਼ਾਮਲ ਇਹਨਾਂ ਨਾਲ ਕੇਸ ਜੀ?
ਇੱਕ ਮਹਿਲਾ ਸ਼ਾਮਿਲ ਸੀਗੀ, ਉਹ ਜਿਹੜੀ ਹੈ ਪੇਮਾ ਨਾਮ ਦੀ ਇਹਨਾਂ ਦੀ ਸਾਥੀ ਸੀ।
ਉਹਦਾ ਕੀ ਰੋਲ ਸੀ?
ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹਜੇ ਨਹੀਂ ਆਇਆ ਸਾਹਮਣੇ, ਬਟ ਉਹ ਇਹਨਾਂ ਦੀ ਸਾਥੀ ਹੀ ਹੈਗੀ, ਉਹ ਇਹਨਾਂ ਦੇ ਨਾਲ ਸੀ।